ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਘੜੇ ਵਾਲੀ ਵੀਡੀਓ ਤੇ ਆਪਾਂ ਘੜੇ ਦੇ ਵਿੱਚੋਂ ਤਿੰਨ ਚੀਜ਼ਾਂ ਪਾਵਾਂਗੇ, ਜਿਹਦੇ ਨਾਲ ਤੁਹਾਡਾ ਪਾਣੀ ਹੈ ਜਿਹੜਾ ਘੜੇ ਵਿੱਚ ਪਾਇਆ ਹੋਇਆ ਫਰਿੱਜ ਨਾਲੋਂ ਵੀ ਜ਼ਿਆਦਾ ਠੰਡਾ ਹੋਵੇਗਾ। ਘੜਾ ਲੈਣ ਤੋਂ ਪਹਿਲਾਂ ਤੁਸੀਂ ਇੱਕ ਵਾਰ ਇਹਨੂੰ ਇਦਾਂ ਖੜਕਾ ਕੇ ਦੇਖਣਾ ਹੈ ਘੜੇ ਨੂੰ, ਵੀ ਘੜਾ ਹੈ ਜਿਹੜਾ ਆਪਣਾ ਜੇ ਖੜਕਦਾ ਆਵਾਜ਼ ਆ ਰਹੀ ਹੈ ਇਹਦੇ ਵਿੱਚੋਂ ਤਾਂ ਇਹ ਆਪਣੇ ਲਈ ਬੈਸਟ ਆ। ਜੇ ਇਹਦੇ ਵਿੱਚੋਂ ਆਵਾਜ਼ ਨਹੀਂ ਆ ਰਹੀ ਹੈਗੀ ਖੜਕਾਏ ਤੋਂ ਇਦਾਂ, ਤਾਂ ਉਹ ਘੜਾ ਵਧੀਆ ਨਹੀਂ ਹੈਗਾ। ਤੇ ਆਪਾਂ ਇਦਾਂ ਘੜਾ ਲੈਣਾ ਏ ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਰਾਤ ਭਰ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ ਘੜੇ ਨੂੰ। ਘੜੇ ਨੂੰ ਆਪਾਂ ਇਦਾਂ ਹੀ ਪਾਣੀ ਦੇ ਵਿੱਚ ਰੱਖਾਂਗੇ ਰਾਤ ਭਰ ਭਿਉਂ ਕੇ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬੁਲਬੁਲੇ ਜਿਹੇ ਬਣਨੇ ਸ਼ੁਰੂ ਹੋ ਗਏ ਨੇ। ਜਿੰਨਾ ਵੀ ਪਾਣੀ ਹੋਊਗਾ ਇਹਦੇ ਵਿੱਚ ਘੜਾ ਹੈ ਜਿਹੜਾ ਆਪਣੇ ਵਿੱਚ ਸੋਖਤ ਕਰ ਲਵੇਗਾ। ਫਿਰ ਆਪਾਂ ਸਵੇਰੇ ਇਹਨੂੰ ਕੱਢਦੇ ਹਾਂ ਬਾਹਰ ਪਾਣੀ ਚੋਂ। ਘੜੇ ਨੂੰ ਜੀ ਆਪਾਂ ਰੱਖਿਆ ਹੈ ਰਾਤ ਭਰ ਪਾਣੀ ਵਿੱਚ ਭਿਉਂ ਕੇ ਤੇ ਹੁਣ ਆਪਾਂ ਇਹਨੂੰ ਕੱਢ ਲਵਾਂਗੇ ਬਾਹਰ ਤੇ ਦੱਸਦੇ ਹਾਂ ਨਾਲੇ ਤੁਹਾਨੂੰ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਘੜੇ ਦੇ ਵਿੱਚ ਪਾ ਕੇ ਉਹਨੂੰ ਧੋਣਾ ਏ, ਜਿਹਦੇ ਨਾਲ ਤੁਹਾਡਾ ਪਾਣੀ ਹੈ ਜਿਹੜਾ ਫਰਿੱਜ ਵਾਂਗੂ ਠੰਡਾ ਰਹੇਗਾ। ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਘੜਾ ਬਾਹਰ ਕੱਢ ਲਿਆ ਏ ਤੇ ਹੁਣ ਆਪਾਂ ਤਿੰਨ ਚੀਜ਼ਾਂ ਲਵਾਂਗੇ ਜਿਹਦੇ ਨਾਲ ਠੰਡਾ ਪਾਣੀ ਰਹੇਗਾ ਆਪਣਾ ਫਰਿੱਜ ਵਾਂਗ। ਤੇ ਇੱਥੇ ਆਪਾਂ ਇੱਕ ਚਮਚਾ ਲਿਆ ਏ ਮਿੱਠੇ ਸੋਡੇ ਦਾ, ਜਿਹਨੂੰ ਬੇਕਿੰਗ ਪਾਊਡਰ ਵੀ ਕਹਿ ਦਿੰਦੇ ਆ। ਤੇ ਨਾਲ ਹੀ ਇੱਥੇ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚਾ ਜਿਹੜਾ ਨਮਕ ਦਾ ਪਾਵਾਂਗੇ ਤੇ ਨਾਲ ਹੀ ਇੱਥੇ ਆਪਾਂ ਦੋ ਤਿੰਨ ਚਮਚੇ ਜਿਹੜੇ ਸਿਰਕੇ ਦੇ ਪਾਵਾਂਗੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ ਪਹਿਲਾਂ। ਇਹਨਾਂ ਚੀਜ਼ਾਂ ਨਾਲ ਨੂੰ ਪਾਉਣ ਦੇ ਨਾਲ ਜਿਹੜੇ ਘੜੇ ਦੇ ਵਿੱਚ ਬੈਕਟੀਰੀਆ ਹੁੰਦੇ ਆ ਜਾਂ ਫਿਰ ਘੜੇ ਦੇ ਜਿਹੜੇ ਪੋਰ ਹੁੰਦੇ ਆ ਵਿੱਚ ਵਾਲੇ, ਉਹ ਖੁੱਲ੍ਹ ਜਾਂਦੇ ਆ। ਤਿੰਨੇ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਗਲਾਸ ਆ ਜਿਹੜਾ ਪਾਣੀ ਦਾ ਪਾਵਾਂਗੇ। ਗਰਮੀਆਂ ਵਿੱਚ ਘੜੇ ਦਾ ਪਾਣੀ ਬਹੁਤ ਹੀ ਵਧੀਆ ਲੱਗਦਾ ਪੀਣ ਵਿੱਚ। ਫਰਿੱਜ ਨਾਲੋਂ ਘੜੇ ਦਾ ਪਾਣੀ ਪੀਣਾ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਏ। ਆਪਾਂ ਇਹ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਤੇ ਨਾਲ ਹੀ ਆਪਾਂ ਲਿਆ ਇੱਥੇ ਇੱਕ ਸਕਰੱਬ। ਥੋੜ੍ਹਾ ਜਿਹਾ ਪਾਣੀ ਆਪਾਂ ਘੜੇ ਦੇ ਵਿੱਚ ਪਹਿਲਾਂ ਪਾਵਾਂਗੇ ਮਿਕਸ ਕਰਕੇ ਇਹਨੂੰ, ਤੇ ਸਕਰੱਬ ਦੀ ਸਹਾਇਤਾ ਨਾਲ ਆਪਾਂ ਸਾਰੇ ਘੜੇ ਵਿੱਚੋਂ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਰਗੜ ਲਵਾਂਗੇ। ਜ਼ਿਆਦਾ ਨਹੀਂ ਆਪਾਂ ਇਹਨੂੰ ਰਗੜਨਾ, ਹਲਕੇ ਹਲਕੇ ਹੱਥਾਂ ਨਾਲ ਰਗੜਨਾ, ਤਾਂ ਜੋ ਕਈ ਵਾਰ ਇਹਦੇ ਵਿੱਚ ਮਿੱਟੀ ਦੀ ਸਮੈਲ ਆਉਂਦੀ ਆ ਜਾਂ ਫਿਰ ਕੀਟਾਣੂ ਵਗੈਰਾ ਹੁੰਦੇ ਆ ਜਾਂ ਇਹਦੇ ਜਿਹੜੇ ਪੋਰ ਹੁੰਦੇ ਆ ਉਹ ਖੁੱਲ੍ਹ ਜਾਂਦੇ ਆ ਇਹਨੂੰ ਰਗੜਨ ਦੇ ਨਾਲ। ਅਤੇ ਮਿੱਠਾ ਸੋਡਾ ਅਤੇ ਜਿਹੜਾ ਆਪਾਂ ਨਮਕ ਪਾਇਆ ਉਹ ਇਹਦੇ ਵਿੱਚ ਪਾਉਣ ਦੇ ਨਾਲ ਇਹਦੇ ਪੋਰ ਆ ਉਹ ਚੰਗੀ ਤਰ੍ਹਾਂ ਖੁੱਲ੍ਹ ਜਾਣਗੇ। ਇਹਦੇ ਨਾਲ ਹੀ ਆਪਣਾ ਜਿਹੜਾ ਪਾਣੀ ਆ ਉਹ ਠੰਡਾ ਰਹੇਗਾ।
ਹਾਂਜੀ, ਘੜੇ ਨੂੰ ਆਪਾਂ ਸਕਰਬ ਕਰ ਲਿਆ ਚੰਗੀ ਤਰ੍ਹਾਂ ਵਿੱਚੋਂ, ਤੇ ਜਿਹੜਾ ਥੋੜਾ ਜਿਹਾ ਇਹਦਾ ਪਾਣੀ ਬਚ ਗਿਆ ਸੀ ਨਮਕ ਤੇ ਵਿਨੇਗਰ ਵਾਲਾ, ਤੇ ਇਹਨੂੰ ਆਪਾਂ ਬਾਹਰ ਸਕਰਬ ਕਰ ਦੇਵਾਂਗੇ ਘੜੇ ਦੇ। ਹਾਂਜੀ, ਘੜੇ ਨੂੰ ਅੰਦਰੋਂ ਤੇ ਬਾਹਰੋਂ ਸਕਰਬ ਕਰਨ ਤੋਂ ਬਾਅਦ ਇਹਨੂੰ ਆਪਾਂ ਦੋ ਤਿੰਨ ਪਾਣੀ ਹੈ ਜਿਹੜਾ ਸਾਫ਼ ਪਾਣੀ ਥਾਈਂ ਧੋ ਲਵਾਂਗੇ ਅੰਦਰੋਂ ਤੇ ਬਾਹਰੋਂ। ਕੋਈ ਵੀ ਚੀਜ਼ ਆਪਾਂ ਜਦੋਂ ਬਾਹਰੋਂ ਲੈ ਕੇ ਆਉਂਦੇ ਹਾਂ ਤਾਂ ਚੰਗੀ ਤਰ੍ਹਾਂ ਨਾਲ ਆਪਾਂ ਉਹਨੂੰ ਸਾਫ਼ ਕਰਦੇ ਹਾਂ, ਤਾਂ ਹੀ ਆਪਾਂ ਉਹਨੂੰ ਵਰਤਦੇ ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਵਾਂਗੇ ਪਾਣੀ ਦੇ ਨਾਲ। ਹਾਂਜੀ, ਘੜਾ ਆਪਾਂ ਚੰਗੀ ਤਰ੍ਹਾਂ ਨਾਲ ਧੋ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤੁਸੀਂ ਜੇ ਮੋਟਰ ਵਾਲਾ ਤਾਜ਼ਾ ਪਾਣੀ ਵਰਤਦੇ ਹੋ ਤਾਂ ਤੁਸੀਂ ਉਹ ਪਾ ਸਕਦੇ ਹੋ। ਮੈਂ ਇੱਥੇ ਫਿਲਟਰ ਵਾਲਾ ਪਾਣੀ ਪਾਉਂਗੀ। ਸਾਡੇ ਘਰ ਦੇ ਜਿਹੜੇ ਫਿਲਟਰ ਵਾਲਾ ਪਾਣੀ ਹੀ ਪੀਂਦੇ ਆ, ਤੇ ਆਪਾਂ ਫਿਲਟਰ ਵਾਲਾ ਪਾਣੀ ਇਹਦੇ ਵਿੱਚ ਪਾ ਲਵਾਂਗੇ। ਹਾਂਜੀ, ਘੜੇ ਵਿੱਚ ਹੁਣ ਆਪਾਂ ਪਾਣੀ ਪਾ ਲਿਆ ਏ ਤੇ ਹੁਣ ਆਪਾਂ ਜਿਹੜਾ ਇਹਦਾ ਚੱਪਣ ਸੀ ਉਹ ਮੈਂ ਇੱਥੇ ਇੱਕ ਕੱਪੜਾ ਕਾਟਨ ਦਾ ਗਿੱਲਾ ਕਰ ਲਿਆ ਏ। ਕਾਟਨ ਦਾ ਕੱਪੜਾ ਗਿੱਲਾ ਕਰਕੇ ਆਪਾਂ ਚੱਪਣ ਨੂੰ ਉਹਦੇ ਵਿੱਚ ਲਪੇਟ ਦੇਵਾਂਗੇ ਤੇ ਲਪੇਟ ਕੇ ਆਪਾਂ ਚੱਪਣ ਨੂੰ ਇਹਦੇ ਉੱਤੇ ਘੜੇ ਦੇ ਉੱਤੇ ਦੇ ਦੇਵਾਂਗੇ। ਤੁਸੀਂ ਚਾਹੋ ਤਾਂ ਘੜੇ ਦੇ ਉੱਤੇ ਕੋਈ ਕਾਟਨ ਦਾ ਕੱਪੜਾ ਵੀ ਦੇ ਸਕਦੇ ਹੋ ਗਿੱਲਾ ਕਰਕੇ, ਜਾਂ ਫਿਰ ਜੀਂਦ ਹੁੰਦੀ ਆ, ਤੁਸੀਂ ਜੀਂਦ ਲੈ ਲਓ। ਜੀਂਦ ਕਿਸੇ ਬਰਤਨ ਦੇ ਵਿੱਚ ਪਾ ਲਓ, ਉਹਨੂੰ ਪਾ ਕੇ ਤੁਸੀਂ ਘੜਾ ਉਹਦੇ ਉੱਪਰ ਰੱਖ ਦਿਓ। ਜੀਂਦ ਨਾਲ ਵੀ ਜਿਹੜਾ ਆਪਣਾ ਪਾਣੀ ਆ ਉਹ ਘੜੇ ਦਾ ਠੰਡਾ ਰਹੇਗਾ। ਫਰਿੱਜ ਨਾਲੋਂ ਪਾਣੀ ਪੀਣ ਦੀ ਬਜਾਏ ਤੁਸੀਂ ਘੜੇ ਵਾਲਾ ਪਾਣੀ ਯੂਜ਼ ਕਰੋਗੇ ਤਾਂ ਬਹੁਤ ਹੀ ਵਧੀਆ ਰਹੇਗਾ ਇਹ ਤੁਹਾਡੀ ਸਿਹਤ ਵਾਸਤੇ। ਹੁਣ ਇੱਥੇ ਆਪਾਂ ਇੱਕ ਘੰਟੇ ਬਾਅਦ ਘੜੇ ਦਾ ਪਾਣੀ ਹੈ ਜਿਹੜਾ ਉਹ ਪੀ ਕੇ ਦੇਖਦੇ ਹਾਂ ਕਿ ਠੰਡਾ ਹੋਇਆ ਜਾਂ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਆਪਣਾ ਘੜੇ ਦਾ ਪਾਣੀ ਹੈ ਠੰਡਾ ਹੈ ਬਿਲਕੁਲ। ਤੇ ਇਹਦੇ ਬਾਹਰਲੇ ਪਾਸੇ ਆ ਜਿਹੜਾ ਦੇਖੋ ਤੁਸੀਂ ਜਿਹੜੀ ਪਾਣੀ ਦੀ ਨਮੀ ਆ ਉਹ ਦਿਖ ਰਹੀ ਹੈ। ਤੇ ਤੁਸੀਂ ਵੀ ਇਹ ਤਰੀਕਾ ਵਰਤ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।